ਛੇ ਸੌ ਦਸ ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਪਾਵਨ ਪਵਿੱਤਰ ਅੰਗ ਛੇ ਸੌ ਦਸ ਤੇ ਸੁਭਾਏਮਾਨ ਸ਼ਬਦ ਹੈ, ਸੋਰਠ ਰਾਗ ਅੰਦਰ ਮਹੱਲਾ ਪੰਜਵਾਂ। ਗੁਰੂ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਸੁਖੀਏ ਕੋ ਪੇਖੇ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ। ਜਿਹੜਾ ਇਨਸਾਨ ਸੁਖੀ ਹੈ, ਉਹਦੇ ਮਾਈਂਡ ਵਿੱਚ ਇਹੀ ਗੱਲ ਵਸੀ ਹੋਈ ਆ ਵੀ ਸਾਰਾ ਸੰਸਾਰ ਸੁਖੀ ਹੈ, ਕੋਈ ਵੀ ਦੁਖੀ ਨਹੀਂ ਹੈ। ਰੋਗੀ ਕੇ ਭਾਣੇ ਸਭ ਰੋਗੀ, ਜਿਹਨੂੰ ਕਿਸੇ ਕਿਸਮ ਦਾ ਕੋਈ ਰੋਗ ਲੱਗਿਆ, ਜਿਹੜਾ ਰੋਗੀ ਆ ਉਹਨੂੰ ਆਪ ਇਹੀ ਲੱਗਦਾ ਵੀ ਸਾਰੇ ਮੇਰੇ ਵਰਗੇ ਰੋਗੀ ਨੇ, ਸਾਰੇ ਇੱਕੋ ਜਿਹੇ ਨੇ। ਆਮ ਗੱਲ ਆ ਇਹ। ਗੁਰੂ ਸਾਹਿਬ ਨੇ ਸਮਝਾਉਣਾ ਕੀਤਾ ਵੀ ਜਿਹੜਾ ਭਾਈ ਸੁੱਖ ਜਾ ਉਹਨੂੰ ਸੁੱਖ ਹੀ ਸੁੱਖ ਹੀ ਲੱਗਦੇ ਨੇ ਸਾਰੇ, ਜਿਹੜਾ ਦੁਖੀ ਆ, ਜਿਹੜਾ ਰੋਗੀ ਆ, ਉਹਦੇ ਭਾਦਾ ਸਾਰੇ ਰੋਗੀ ਹੀ ਹਨ। ਪਰ ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਕਰਨ ਕਰਾਵਣ ਹਾਰ ਸੁਆਮੀ ਆਪਨ ਹਾਥ ਸੰਜੋਗੀ। ਇਹ ਸਭ ਕੁਛ ਸੁਖੀ ਦੁਖੀ ਕਰਨ ਵਾਲਾ ਪ੍ਰਭੂ ਪਰਮਾਤਮਾ ਹੀ ਆ। ਦੁੱਖ ਸੁੱਖ ਪ੍ਰਭ ਦੇਵਨਹਾਰ। ਉਹ ਮਿਲਦਾ ਉਹਦੇ ਕਰਮਾਂ ਮੁਤਾਬਕ ਮਨੁੱਖ ਦੇ, ਇਸਤਰੀ ਹੈ ਚਾਹੇ ਪੁਰਸ਼ ਹੈ, ਮਿਲਦਾ ਕਰਮਾਂ ਮੁਤਾਬਕ ਹੀ ਆ ਦੁੱਖ ਤੇ ਸੁੱਖ। ਕਰਮ ਕਿਹੜੇ? ਕੋਈ ਪਿਛਲੇ ਜਨਮ ਦੇ ਨਹੀਂ ਵੀ ਕਿਸੇ ਹੋਰ ਜੂਨੀ ਦੇ ਕਰਮ, ਐਸੇ ਜੂਨੀ ਦੇ ਵਿੱਚ ਪਿਛਲੇ ਕਰਮ। ਜੇ ਅੱਜ ਆਪਾਂ ਪੰਜਾਹ ਪਚਵੰਜਾ ਸਾਲ ਦੀ ਉਮਰ ਆ, ਤਾਂ ਜਿਹੜੇ ਇਹ ਤੋਂ ਪਹਿਲਾਂ ਇਸ ਜੀਵਨ ਨੂੰ ਭੋਗਦਿਆਂ ਭੋਗਦਿਆਂ ਕੰਮ ਚੰਗੇ ਮਾੜੇ ਕਰੇ ਨੇ, ਉਹਨਾਂ ਦਾ ਫਲ ਪ੍ਰਾਪਤ ਹੁੰਦਾ ਮਨੁੱਖ ਨੂੰ, ਚੰਗੇ ਦਾ ਚੰਗਾ, ਮਾੜੇ ਦਾ ਮਾੜਾ। ਇਹਦੇ ਵਿੱਚ ਇਹੀ ਦ੍ਰਿਸ਼ਟਾਂਤ ਦੇ ਕੇ ਮਹਾਰਾਜ ਨੇ ਦੱਸਿਆ ਵੀ ਸੁਖੀਏ ਕੋ ਪੇਖੇ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ। ਵੀ ਚੰਗੇ ਕਰਮ ਕਰਨ ਵਾਲੇ ਨੂੰ ਵੀ ਲੱਗਦਾ ਵੀ ਸਾਰੇ ਚੰਗੇ ਕੰਮ ਹੀ ਕਰਦੇ ਨੇ ਕਰਮ ਕਰਨ ਵਾਲੇ ਨੇ, ਜਿਹੜਾ ਮੰਦ ਕਰਮੀ ਆ ਉਹਦੇ ਪਾਦਾ ਸਾਰੇ ਮੰਦ ਕਰਮੀ ਹੋਈ ਆ। ਸੌਖੇ ਨੂੰ ਸੌਖਾ ਦਿਖਦਾ, ਔਖੇ ਨੂੰ ਔਖਾ ਦਿਖਦਾ। ਪਰ ਇਹ ਸਿਸਟਮ ਸਾਰਾ ਪ੍ਰਭੂ ਪਰਮਾਤਮਾ ਦੇ ਹੱਥ ਵਿੱਚ ਹੀ ਆ। ਮਹਾਰਾਜ, ਕਰਨ ਕਰਾਵਣ ਹਾਰ ਸੁਆਮੀ ਆਪਨ ਹਾਥ ਸੰਜੋਗੀ। ਇਹ ਸਾਰਾ ਸਿਸਟਮ ਪ੍ਰਭੂ ਪਰਮਾਤਮਾ ਦੇ ਹੱਥ ਵਿੱਚ ਹੈ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੇ ਭਾਣੇ ਕੋਇ ਨ ਭੂਲਾ, ਜਿਨ ਸਗਲੋ ਬ੍ਰਹਮ ਪਸਾਤਾ। ਜਿਹੜੇ ਪ੍ਰਭੂ ਪਰਮਾਤਮਾ, ਗੁਰੂ ਸਾਹਿਬਾਨ, ਭਗਤ ਸਾਹਿਬਾਨ, ਸੂਝਵਾਨ, ਰੱਬ ਦੇ ਪਿਆਰੇ ਇਸ ਗੱਲ ਨੂੰ ਪਛਾਣ ਜਾਂਦੇ ਨੇ ਤੇ ਜਿਹੜੀ ਚੰਚਲ ਮੱਤ ਆ, ਬੱਚਿਆਂ ਵਾਲੀ ਮੱਤ ਆ, ਉਹ ਫਿਰ ਮਹਾਰਾਜ ਦੇ ਇੱਥੇ ਦੇਵ ਗੰਧਾਰੀ ਰਾਗ ਵਿੱਚ ਵੀ ਦੱਸਦੇ ਨੇ ਗੁਰੂ ਮਹਾਰਾਜ ਪੰਜਵੇਂ ਪਾਤਸ਼ਾਹੀ, ਉਹ ਵੀ ਪੰਜਵੇਂ ਪਾਤਸ਼ਾਹ ਦਾ ਹੀ ਸ਼ਬਦ ਹੈ, ਇਹ ਵੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦਾ ਹੀ ਸ਼ਬਦ ਆ। ਮਹਾਰਾਜ ਕਹਿੰਦੇ ਚੰਚਲ ਸੁਪਨੇ ਈ ਹੀ ਉਰਝਾਇਓ। ਜਿਹੜਾ ਚੰਚਲ ਮੱਤ ਆ ਨਾ, ਚੰਚਲ ਮੱਤ ਬੱਚੇ ਦੀ ਚੰਚਲ ਮੱਤ, ਛੋਟਾ ਬੱਚੇ ਜਿਵੇਂ ਕਰਦਾ, ਚੰਚਲ ਮੱਤ ਕਹਿੰਦੇ ਆ ਇਹਨੂੰ। ਜਿਵੇਂ ਛੋਟਾ ਬੱਚਾ ਕਿਤੇ ਕਹਿੰਦਾ ਮੈਂ ਆਹ ਲੈਣਾ, ਕਿਤੇ ਕਹਿੰਦਾ ਮੈਂ ਉਹ ਲੈਣਾ, ਕਿਤੇ ਕਹਿੰਦਾ ਮੈਂ ਕੱਪੜੇ ਉਹ ਪਾਉਣੇ, ਆਹ ਪਾਉਣੇ, ਆਪਦੀ ਮੱਤ ਮੁਤਾਬਕ ਬਦਲੀ ਜਾਂਦਾ ਨਾ। ਆ ਦੇਖਦੇ ਹਾਂ ਆਪਾਂ ਘਰਾਂ ਦੇ ਵਿੱਚ ਛੋਟੇ ਬੱਚੇ ਆ, ਉਹ ਪਹਿਲਾਂ ਕਹਿਣਗੇ ਆਹ ਚੱਕ ਲਿਆ, ਆਹ ਕੱਪੜੇ ਪਾਉਣੇ ਆ ਬੂਆ। ਦੂਜਾ ਉਹ ਜਦੋਂ ਲੈਂਦੇ, ਨਹੀਂ ਨਹੀਂ ਫਿਰ ਮੈਂ ਉਹ ਲੈਣੇ ਆ। ਕਹਿਣ ਦਾ ਭਾਵ ਆ ਵੀ ਚੰਚਲ ਮੱਤ ਆ ਜਿਹੜੀ, ਮਨ ਚੇਂਜ ਹੁੰਦਾ ਰਹਿੰਦਾ ਬੱਚੇ ਦੀ ਤਰ੍ਹਾਂ। ਜਿਹੜੇ ਹੁਣ ਬੱਚਿਆਂ ਦੀ ਤਰ੍ਹਾਂ ਭਾਈ ਆਪਣੇ ਸੁਭਾਅ ਨੂੰ ਬਦਲ ਦਿੰਦੇ ਰਹਿੰਦੇ, ਆਪਦੇ ਸੋਚ ਨੂੰ ਬਦਲਦੇ ਨੇ, ਉਹਨਾਂ ਵਾਸਤੇ ਮਹਾਰਾਜ ਦੱਸਦੇ ਨੇ ਚੰਚਲ ਸੁਪਨੇ ਈ ਹੀ ਉਰਝਾਇਓ। ਉਹ ਜਿਵੇਂ ਆਪਾਂ ਸੁਪਨੇ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪ੍ਰਾਪਤ ਕਰ ਲੈਂਦੇ ਹਾਂ, ਬੜਾ ਕੁਛ ਦੇਖ ਲੈਂਦੇ ਹਾਂ ਸੁਪਨੇ ਦੇ ਵਿੱਚ, ਜਿਹੜਾ ਕਦੇ ਵੀ ਕਿਤੇ ਕੁਛ ਨਹੀਂ ਦੇਖਿਆ ਹੁੰਦਾ, ਕਿਤੇ ਵੀ ਕਦੇ ਨਾ ਟਿਕਣ ਵਾਲਾ ਮਨੁੱਖੀ ਮਨ ਸੁਪਨੇ ਵਿੱਚ ਦਿਸਣ ਵਰਗੇ ਪਦਾਰਥਾਂ ਵਿੱਚ ਫਸਿਆ ਰਹਿੰਦਾ ਹੈ। ਸੁਪਨੇ ਵਿੱਚ ਪਦਾਰਥ ਦਿਖਦੇ ਆ ਨਾ, ਕਿੰਨੇ ਪਦਾਰਥ ਦਿਖਦੇ ਨੇ ਸੁਪਨੇ ਵਿੱਚ। ਗੁਰਬਾਣੀ ਵਿੱਚ ਪੰਕਤੀ ਆਉਂਦੀ ਹੈ, ਇਹ ਵੀ ਪੰਕਤੀ ਆਉਂਦੀ ਆ ਵੀ ਭਿਖਾਰੀ ਵੀ ਬਣ ਜਾਂਦਾ, ਰਾਜਾ ਵੀ ਬਣ ਜਾਂਦਾ ਸੁਪਨੇ ਦੇ ਵਿੱਚ। ਇਹ ਇੱਕ ਜ਼ਿੰਦਗੀ ਵੀ ਜਿਹੜੀ ਇੱਕ ਸੁਪਨੇ ਦੀ ਤਰ੍ਹਾਂ ਹੀ ਹੈ, ਇੱਕ ਸੁਪਨੇ ਦੇ ਵਿੱਚ ਹੀ ਜ਼ਿੰਦਗੀ ਜੀ ਰਿਹਾ ਇਨਸਾਨ। ਕਦੀ ਮਨ ਹੀ ਮਨ ਮਹਿਲ ਖੜ੍ਹੇ ਕਰ ਲੈਂਦਾ, ਮਨ ਹੀ ਮਨ ਮਰਸਡੀ ਵਰਗੀਆਂ ਗੱਡੀਆਂ ਵੀ ਖਰੀਦ ਲੈਂਦਾ, ਤੇ ਮਨ ਹੀ ਮਨ ਕਦੀ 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 ਕੰਗਾਲ ਵੀ ਹੋ ਜਾਂਦਾ। ਇਹ ਇੱਕ ਸੁਪਨੇ ਦੀ ਨਿਆਈ ਜ਼ਿੰਦਗੀ ਹੈ। ਮਹਾਰਾਜ ਨੇ ਉਦਾਹਰਨਾ ਇਸ ਸ਼ਬਦ ਵਿੱਚ ਵੀ ਇਹੀ ਦਿੱਤੀ ਵੀ ਚੰਚਲ ਮਤ ਚੰਚਲ ਸੁਪਨੇ ਹੀ ਉਰਝਾਇਓ, ਇਤਨੀ ਨਾ ਬੂਝੇ ਕਬਹੂ ਚੱਲਣਾ ਬਿਲਕ ਭਇਓ ਸੰਗ ਮਾਇਓ। ਇਹ ਨਹੀਂ ਮਹਾਰਾਜ ਕਹਿੰਦੇ ਇਹਨੂੰ ਸਮਝ ਹੈ ਵੀ ਇਹ ਸੰਸਾਰ ਨੂੰ ਕਦੋਂ ਛੱਡ ਕੇ ਚਲਿਆ ਜਾਣਾ, ਬਸ ਮੋਹ ਮਾਇਆ ਦੇ ਵਿੱਚ ਹੀ ਫਸਿਆ ਪਿਆ, ਇਹਦਾ ਹੀ ਸੰਗ ਕਰਦਾ ਸਦਾ। ਸਾਰੇ ਹੀ ਆਪਾਂ ਇਹੀ ਮਾਈਂਡ ਵਿੱਚ ਚੱਲੀ ਜਾਂਦੀ ਹੈ, ਮੋਹ ਪਿਆਰ ਮਾਇਆ। ਜੇ ਕਿਤੇ ਇਸੇ ਤਰ੍ਹਾਂ ਹੀ ਪ੍ਰਭੂ ਪਰਮਾਤਮਾ ਦਾ ਨਾਮ ਹਿਰਦੇ ਘਰ ਵਿੱਚ ਚੱਲ ਪਏ, ਕਿਤੇ ਇਹ ਰੀਲ ਚੱਲ ਪਏ ਨਾ ਪ੍ਰਭੂ ਪਰਮਾਤਮਾ ਦੇ ਨਾਮ ਵਾਲੀ ਵੀ ਉਹ ਕਦ ਮਿਲੇ, ਉਹ ਕਦੋਂ ਗਲ ਲਾਉਣ ਮੈਨੂੰ ਗੁਰੂ, ਪਰਮਾਤਮਾ ਦੇ ਦਰਸ਼ਨ ਦਿਦਾਰੇ ਕਦੋਂ ਹੋਣ, ਕਦੋਂ ਮੇਰੀ ਸੁਰਤ ਪਰਮਾਤਮਾ ਦੇ ਨਾਲ ਜੁੜੇ, ਕਿਤੇ ਇਹ ਚੱਲੀ ਜਾਵੇ ਤਾਂ ਇਹ ਵੀ ਤੇਰੀ ਸੋਚ ਪੂਰੀ ਹੋ ਜਾਏਗੀ, ਇਹ ਵੀ ਆਸ ਪੂਰੀ ਹੋ ਜਾਏਗੀ। ਜਿਵੇਂ ਆਪਾਂ ਆਸਾਂ ਰੱਖਦੇ ਨਾ, ਦੁਨਿਆਵੀ ਆਸਾਂ, ਕੋਈ ਪਲਾਟ ਖਰੀਦਣ ਦੀਆਂ ਆਸਾਂ ਕਰਦਾ, ਕੋਈ ਜ਼ਮੀਨ ਖਰੀਦਣ ਦੀਆਂ ਆਸਾਂ ਰੱਖੀ ਬੈਠਾ, ਕੋਈ ਕੋਠੀ ਪਾਉਣ ਦੀਆਂ ਆਸਾਂ ਕਰਦਾ, ਕੋਈ ਨਵੀਂ ਗੱਡੀ ਲਿਆਉਣ ਦੀਆਂ ਆਸਾਂ ਕਰਦਾ। ਉਹ ਚੱਲੀ ਜਾਂਦੀ ਹੈ ਨਾ, ਰਿਪੀਟ ਹੁੰਦੀ ਹੈ ਅਤੇ ਉਹ ਸਮਾਂ ਆ ਜਾਂਦਾ, ਉਹ ਚੀਜ਼ ਪ੍ਰਾਪਤ ਹੋ ਜਾਂਦੀ ਹੈ ਮਨੁੱਖ ਨੂੰ। ਇਸੇ ਤਰ੍ਹਾਂ ਹੀ ਜੇ ਪ੍ਰਭੂ ਪਰਮਾਤਮਾ ਦੀ ਯਾਦ ਵਸ ਜੇ ਵੀ ਮਹਾਰਾਜ ਮਿਲੋ, ਕਦੋਂ ਮਿਲੋਗੇ, ਇਹ ਵੀ ਮਿਲ ਜਾਏਗਾ। ਉਧਰ ਜਿਹੜਾ ਆਪਾਂ ਪਾਵਨ ਪਵਿੱਤਰ ਅੰਗ ਛੇ ਸੌ ਦਸ ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਹਾਂ, ਉਹਦੇ ਵਿੱਚ ਵੀ ਮਹਾਰਾਜ ਇਹੀ ਦੱਸਦੇ ਨੇ, ਤਿਸ ਕੇ ਭਾਣੇ ਕੋਇ ਨਾ ਭੂਲਾ ਜਿਨ ਸਗਲੋ ਬ੍ਰਹਮ ਪਸਾਤਾ, ਸੰਤ ਸੰਗ ਜਾ ਕਾ ਮਨ ਸੀਤਲ ਓਏ ਜਾਣੇ ਸਗਲੀ ਠਾਂਡੀ। ਜਿਹੜਾ ਭਾਈ ਗੁਰੂ ਸੰਤ ਦੀ ਸੰਗਤ ਵਿੱਚ ਰਹਿੰਦਾ, ਗੁਰੂ ਦੇ ਬਚਨ ਪੜ੍ਹਦਾ ਸੁਣਦਾ ਅਤੇ ਆਪਣੇ ਜੀਵਨ ਵਿੱਚ ਗੁਰੂ ਦੇ ਬਚਨਾਂ ਨੂੰ ਲਾਗੂ ਕਰ ਲੈਂਦਾ, ਉਹਦੀ ਬਿਰਤੀ ਇਹ ਵੀ ਬਣ ਜਾਂਦੀ ਹੈ। ਮਨ ਠੰਡਾ ਸ਼ਾਂਤ ਰਹਿੰਦਾ, ਖੁਸ਼ੀਆਂ ਭਰਿਆ ਜੀਵਨ ਬਤੀਤ ਹੁੰਦਾ ਉਸ ਮਨੁੱਖ ਦਾ। ਅਤੇ ਜੇ ਇੱਧਰਲੀ ਪੰਕਤੀ ਆਪਾਂ ਦੇਖਦੇ ਹਾਂ ਵੀ ਚੰਚਲ ਸੁਪਨੇ ਹੀ ਉਰਝਾਇਓ, ਇਤਨੀ ਕੁ ਇਤਨੀ ਨਾ ਬੂਝੇ ਕਬਹੂ ਚੱਲਣਾ, ਵਿਕਲ ਭਇਓ ਸੰਗ ਮਾਇਓ। ਜੇ ਹੁਣ ਮੋਹ ਮਾਇਆ ਦੇ ਵੀ ਭਾਈ ਚੱਕਰ ਵਿੱਚ ਉਲਝਿਆ ਪਿਆ ਵਾ ਇਨਸਾਨ, ਤਾਂ ਫਿਰ ਜ਼ਿੰਦਗੀ ਤਾਂ ਜਿੰਨੀ ਪਰਮਾਤਮਾ ਨੇ ਦਿੱਤੀ ਆ ਸਵਾਸਾਂ ਦੀ ਪੂੰਜੀ, ਉਹ ਤਾਂ ਭੋਗਣੀ ਹੀ ਆ। ਸੁੱਖ ਸਹੂਲਤਾਂ ਵੀ ਪ੍ਰਭੂ ਪਰਮਾਤਮਾ ਦੇ ਰਿਹਾ, ਇਹਨਾਂ ਦਾ ਆਨੰਦ ਵੀ ਆਪਾਂ ਮਾਣੀ ਜਾਂਦੇ ਹਾਂ। ਪਰ ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਇੱਕ ਮਿੱਕ ਨਹੀਂ ਹੋ ਸਕਦੀ, ਇਹ ਚੁਰਾਸੀ ਦੇ ਗੇੜ 'ਚ ਪਈ ਰਹੂਗੀ। ਕੱਲ੍ਹ ਵੀ ਆਪਾਂ ਗੱਲ ਕਰੀ ਸੀ, ਗੁਰਬਾਣੀ ਤਾਂ ਹਰ ਥਾਂ 'ਤੇ ਦੱਸਦੀ ਆ, ਗੁਰਬਾਣੀ ਦੇ ਤਾਂ ਹਰ ਅੰਗ 'ਤੇ ਲਿਖਿਆ ਹੋਇਆ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਹਰ ਅੰਗ 'ਤੇ ਕੋਈ ਨਾ ਕੋਈ ਪੰਕਤੀ ਆ ਜਾਂਦੀ ਆ ਵੀ ਭਾਈ ਮੋਹ ਮਾਇਆ ਦੇ ਵਿੱਚੋਂ ਨਿਕਲ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ। ਇਸੇ ਨੇ ਹੀ ਜੀਵ ਆਤਮਾ ਤੇ ਪਰਮਾਤਮਾ ਦਾ ਮੇਲ ਕਰਾਉਣਾ। ਨਹੀਂ ਜੀਵ ਆਤਮਾ ਪਰਮਾਤਮਾ ਨਾਲੋਂ ਵਿਛੜੀ ਹੋਈ ਔਖੀ ਹੋਈ ਹੁੰਦੀ ਆ, ਜੂਨੀਆਂ ਭੋਗਦੀ ਆ। ਮਨੁੱਖੇ ਜਨਮ 'ਚ ਆ ਗਈ, ਫਿਰ ਅਗਲਾ ਜਨਮ ਪਤਾ ਨਹੀਂ ਕਿਹੜਾ, ਚੁਰਾਸੀ ਦਾ ਗੇੜ। ਗੁਰਬਾਣੀ ਕਹਿੰਦੀ ਆ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਸਰਪ ਬਿਰਖ, ਬਿਰਖ ਮੈਨੇ ਦਰਖਤ, ਕਈ ਜਨਮ ਦਰਖਤਾਂ ਦੀ ਜੂਨੀ ਵਿੱਚ ਜੀਵ ਰਿਹਾ, ਸੱਪਾਂ ਦੀ ਜੂਨੀ ਵਿੱਚ ਰਿਹਾ, ਕੀੜਿਆਂ ਪਤੰਗਿਆਂ ਦੀ ਜੂਨੀ ਵਿੱਚ। ਹੁਣ ਪ੍ਰਭੂ ਪਰਮਾਤਮਾ ਨੇ ਕਿਰਪਾ ਕਰਕੇ ਮਨੁੱਖੇ ਜਨਮ ਦੀ ਦਾਤ ਦਿੱਤੀ ਆ। ਮਹਾਰਾਜ ਕਹਿੰਦੇ ਨਾਮ ਬਾਣੀ ਨਾਲ ਜੁੜ ਜਾ, ਇਹ ਤੇਰਾ ਜੀਵਨ ਸਫਲ ਹੋ ਜੇ। ਅਗਲੇ ਬੰਦ 'ਚ ਮਹਾਰਾਜ ਦਾ ਨੇ ਕੁਸਮ ਰੰਗ ਸੰਗ ਰਸ ਰਚਿਆ, ਵਿਖਿਆ ਏਕ ਉਪਾਇਓ। ਮਨੁੱਖ ਫੁੱਲਾਂ ਵਰਗੇ, ਮਨੁੱਖ ਫੁੱਲਾਂ ਵਰਗੇ ਛਿਨ ਭੰਗਰ ਪਦਾਰਥਾਂ ਦੇ ਰੰਗ ਤੇ ਸਾਥ ਦੇ ਸਵਾਦ ਵਿੱਚ ਮਸਤ ਰਹਿੰਦਾ ਹੈ।
ਮੋਹ ਮਾਇਆ ਦੇ ਵਿੱਚ, ਖੁਸ਼ੀਆਂ, ਸੁੱਖ ਸੂ ਸੁੱਖ ਸਹੂਲਤਾਂ ਦੇ ਵਿੱਚ ਮਸਤ ਰਹਿੰਦਾ, ਜਿਵੇਂ ਪਤੰਗਾ ਫੁੱਲਾਂ ਤੇ ਮਸਤ ਰਹਿੰਦਾ। ਮਹਾਰਾਜ ਕਹਿੰਦੇ, ਕੁਸਮ ਰੰਗ ਸੰਗ ਰਸ ਰਚਿਆ, ਵਿਖਿਆ ਏਕ ਉਪਾਇਓ। ਵਿਖਿਆ ਮੈਨੇ ਜ਼ਹਿਰ, ਵਿਖਿਆ ਏਕ ਉਪਾਇਓ। ਮਨੁੱਖ ਫੁੱਲਾਂ ਵਰਗੇ ਛਿਨ ਭੰਗਰ ਪਦਾਰਥਾਂ ਦੇ ਰੰਗ ਦੇ ਸਾਥ ਦੇ ਸਵਾਦ ਵਿੱਚ ਮਸਤ ਰਹਿੰਦਾ ਹੈ, ਸਦਾ ਇੱਕ ਮਾਇਆ ਇਕੱਠੀ ਕਰਨ ਦਾ ਹੀ ਉਪਾਓ ਕਰਦਾ ਫਿਰਦਾ ਹੈ। ਸੱਚ ਲਿਖਿਆ ਮਹਾਰਾਜ ਨੇ, ਛੇ ਸੌ ਹੋ ਗਿਆ ਉਹ ਛੇ ਸੌ ਸਾਲ ਹੋ ਗਿਆ ਉਹ ਗੁਰਬਾਣੀ ਲਿਖੀ ਨੂੰ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਤੂੰ ਇੱਕ ਸਿਰਫ ਦੁਨਿਆਵੀ ਪਦਾਰਥ ਤੇ ਮਾਇਆ ਇਕੱਠੀ ਕਰਨ ਵਿੱਚ ਹੀ ਉਲਝਿਆ ਰਹਿਣਾ, ਮਨੁੱਖ ਪ੍ਰਮਾਤਮਾ ਦੇ ਨਾਮ ਨਾਲ ਵੀ ਜੁੜ ਜਾ, ਜੇ ਜਿਹਨੇ ਤੇਰੇ ਜੀਵਨ ਦਾ ਭਲਾ ਕਰਨਾ। ਠੀਕ ਆ, ਸੁੱਖ ਸਹੂਲਤਾਂ ਚਾਹੀਦੀਆਂ, ਅਸੀਂ ਮਿਹਨਤ ਕਰਨੀ ਆ, ਕਿਰਤ ਕਰਨੀ ਆ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਕਿਰਤ ਤਾਂ ਪਹਿਲਾਂ ਦੱਸਿਆ ਮਹਾਰਾਜ ਨੇ ਵੀ ਕਿਰਤ ਕਰਨੀ ਆ ਆਪਦੇ ਗੁਜ਼ਰਾਨ ਵਾਸਤੇ। ਸੋਹਣਾ ਤੇਰੇ ਕੋਲੇ ਘਰ-ਬਾਰ ਹੋਵੇ ਰਹਿਣ ਵਾਸਤੇ, ਸੋਹਣੇ ਤੇਰੇ ਕੋਲੇ ਪਾਉਣ ਨੂੰ ਕੱਪੜੇ ਹੋਣ, ਆਉਣ ਜਾਣ ਵਾਸਤੇ ਤੇਰੇ ਕੋਲੇ ਸੋਹਣਾ ਸਾਧਨ ਹੋਵੇ। ਇਹਨਾਂ ਤੋਂ ਮਨਾਹੀ ਨਹੀਂ ਕਰਦੇ ਮਹਾਰਾਜ ਵੀ ਨਾ ਹੋਵੇ। ਇਹ ਤਾਂ ਹੋਣ, ਮਹਾਰਾਜ ਕਹਿੰਦੇ ਮੇਰੇ ਸਿੱਖਾਂ ਦੇ ਤਾਂ ਘਰ ਹੀਰਿਆਂ ਮੋਤੀਆਂ ਨਾਲ ਜੜੇ ਹੋਣ, ਪਰ ਜੜੇ ਹੋਣ ਸੱਚੀ ਸੁੱਚੀ ਕਿਰਤ ਕਮਾਈ ਨਾਲ। ਹੇਰ ਫੇਰ ਬੇਈਮਾਨੀ, ਮਾੜੇ ਚੰਗੇ ਕੰਮ ਕਰਕੇ, ਮਾੜੇ ਕੰਮ ਕਰਕੇ ਨਾ ਇਕੱਠੇ ਕਰੇ ਹੋਣ। ਅੱਗੇ ਮਹਾਰਾਜ ਨੇ ਦੱਸਿਆ, ਲੋਭ ਸੁਨੇ ਮਨ ਸੁਖ ਕਰ ਮਾਨੇ, ਬੇਗ ਤਹਾਂ ਉੱਠ ਧਾਇਓ। ਜਦੋਂ ਇਹ ਲੋਭ ਦੀ ਗੱਲ ਸੁਣਦਾ ਹੈ ਤਾਂ ਮਨ ਵਿੱਚ ਖੁਸ਼ੀ ਮਨਾਉਂਦਾ ਹੈ। ਜਿਸ ਪਾਸਿਓਂ ਕੁਝ ਪ੍ਰਾਪਤ ਹੋਣ ਦੀ ਆਸ ਹੁੰਦੀ ਹੈ, ਉਧਰ ਛੇਤੀ ਉੱਠ ਦੌੜਦਾ ਹੈ। ਜਿੱਥੋਂ ਕੁਛ ਪ੍ਰਾਪਤ ਹੋਣ ਦੀ ਹੈ ਨਾ, ਬਿਨਾਂ ਠੰਡ ਦੇਖਦਾ ਨਾ ਗਰਮੀ ਦੇਖਦਾ, ਆਪਦੇ ਸਰੀਰ ਨੂੰ ਵੀ ਢਿੱਲਾ ਮੱਠਾ ਨਹੀਂ ਦੇਖਦਾ ਵੀ ਨਾ ਭਾਵੇਂ ਢਿੱਲਾ ਮੱਠਾ ਜਾਂ ਕੋਈ ਨਾ, ਜਿੱਧਰੋਂ ਕੋਈ ਲਾਭ ਹੋਣਾ ਚੱਲ ਪੈਣ ਤੇ ਚੱਲ, ਫਿਰ ਕਹਿੰਦੇ ਹੌਲੀ ਹੌਲੀ ਚੱਲ ਵੜਦੇ ਆ, ਕੋਈ ਗੱਲ ਨਹੀਂ, ਭੱਜਦਾ ਦੌੜਦਾ। ਜੇ ਇਹ ਤੋਂ ਅੱਧਾ ਵੀ ਉਪਰਾਲਾ ਪ੍ਰਭੂ ਪਰਮਾਤਮਾ ਦੇ ਨਾਮ ਵੱਲ ਨੂੰ ਕਰੇ, ਗੁਰਬਾਣੀ ਸੁਣਨ ਵੱਲ ਨੂੰ ਇੰਨਾ ਕੁ ਅੱਧਾ ਕੁ ਧਿਆਨ ਹੀ ਦੇ ਦੇਵੇ, ਤਾਂ ਨੌ ਨਿਧੀਆਂ ਅਠਾਰਾਂ ਸਿਰੀਆਂ ਸਿੱਧੀਆਂ ਪਿੱਛੇ ਲੱਗੀਆਂ ਫਿਰੇ। ਮਹਾਰਾਜ ਕਹਿੰਦੇ ਜਿਹੜੇ ਰੱਬ ਦੇ ਪਿਆਰੇ ਫਿਰ ਨਾਮ ਬਾਣੀ ਨਾਲ ਜੁੜਦੇ ਆ ਨਾ, ਫਿਰ ਕਿਸੇ ਵੀ ਕਿਸਮ ਦੀ ਉਹਨੂੰ ਘਾਟ ਨਹੀਂ ਹੁੰਦੀ, ਕਿਸੇ ਵੀ ਪੱਖੋਂ ਉਹਨੂੰ ਡੋਲਣ ਨਹੀਂ ਦਿੰਦਾ ਵਾਹਿਗੁਰੂ।
ਅੱਗੇ ਮਹਾਰਾਜ ਕਹਿੰਦੇ, ਫਿਰਤ ਫਿਰਤ ਬਹੁਤ ਸ਼ਰਮ ਪਾਇਓ, ਸੰਤ ਦੁਆਰੇ ਆਇਓ। ਭਟਕਦਾ ਭਟਕਦਾ ਜਦੋਂ ਮਨੁੱਖ ਬਹੁਤ ਥੱਕ ਗਿਆ ਤੇ ਗੁਰੂ ਦੇ ਦਰ ਤੇ ਆਇਆ। ਥੱਕ ਕੇ ਵੀ ਆ ਜੇ ਚੰਗੀ ਗੱਲ ਆ, ਪਰ ਬੰਦਾ ਥੱਕਦਾ ਹੀ ਨਹੀਂ। ਲੋਭ ਲਾਲਚ ਦੇ ਵਿੱਚ ਤਾਂ ਜਮਾਂ ਨਹੀਂ ਥੱਕਦਾ, ਉਧਰ ਨੂੰ ਤਾਂ ਦੌੜਿਆ ਫਿਰਦਾ। ਥੱਕਦਾ ਤਾਂ ਉਦੋਂ ਹੀ ਆ ਜਦੋਂ ਗੁਰੂ ਦੁਆਰੇ ਆਉਣਾ ਹੁੰਦਾ। ਸੱਚ ਆ ਨਾ ਇਹ, ਜਦੋਂ ਕਹਿ ਦਈਏ ਕਿਸੇ ਨੂੰ ਵੀ ਚੱਲ ਅੱਜ ਗੁਰਦੁਆਰੇ ਚੱਲੀਏ ਆਪਾਂ, ਉਹ ਯਾਰ ਥੋੜ੍ਹਾ ਜਿਹਾ ਸਰੀਰ ਨਾ ਢਿੱਲਾ ਜਿਹਾ, ਲੱਤ ਬਾਂਹ ਜਿਹੀ ਦੁਖਦੀ ਆ, ਬਹਾਨੇ ਮਾਰਦਾ। ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਇਆ। ਮਹਾਰਾਜ ਕਹਿੰਦੇ ਬੁਰੇ ਕੰਮ ਨੂੰ ਤਾਂ ਬੜਾ ਉੱਠ ਕੇ ਭੱਜਦਾ, ਪਰ ਨਾਮ ਦੇ ਵੇਲੇ ਤਾਂ ਪੈ ਪੈ ਸੌਂਦਾ ਹੀ ਆ, ਬਸ ਨੀਂਦ ਜਿਹੀ ਆਉਂਦੀ ਆ, ਆਲਸ ਪਾਈ ਰੱਖਦਾ ਮਨੁੱਖ। ਨਾ ਮਹਾਰਾਜ ਕਹਿੰਦੇ ਆਏਂ ਨਾ ਕਰ, ਉਦਮ ਕਰਿੰਦਿਆਂ ਸੁੱਖ ਭੁੰਚ, ਉਦਮ ਕਰੇਗਾ ਤਾਂ ਸੁੱਖ ਪਾਏਗਾ। ਜਿਵੇਂ ਆਪਾਂ ਆਮ ਗੱਲ ਕਰ ਦਿੰਦੇ ਹਾਂ ਘਰਾਂ ਦੇ ਵਿੱਚ ਵੀ ਨਾ ਪੁੱਤ ਉਦਮ ਕਰਿਆ ਕਰ, ਕੰਮ ਕਾਰ ਕਰ, ਗੁਜਰਾਨ ਸੌਖਾ ਚੱਲ ਪਏ। ਉਹਦੇ ਵਾਸਤੇ ਤਾਂ ਆਪਾਂ ਪ੍ਰੇਰਿਤ ਕਰਦੇ ਹੀ ਆ ਬੱਚਿਆਂ ਨੂੰ। ਕਈ ਵਾਰੀ ਆਪਾਂ ਬਜ਼ੁਰਗਾਂ ਵੱਡਿਆਂ ਨੂੰ ਵੀ ਕਹਿੰਦੇ ਵੀ ਬਾਪੂ ਇੰਨਾ ਕੁ ਕਰ ਲਿਆ ਕਰ, ਮਾੜਾ ਜਿਹਾ ਉਦਮ ਕਰਿਆ ਕਰ, ਸਰੀਰ ਚੱਲਦਾ ਫਿਰਦਾ ਰਹੂ। ਬਹਾਨਾ ਜਿਹਾ ਮਾਰ ਦਿੰਦੇ ਆ ਵੀ ਚੱਲ ਨਾਲੇ ਕੰਮ ਹੋ ਜੂ, ਨਾਲੇ ਸਰੀਰ ਚੱਲਦਾ ਫਿਰਦਾ ਰਹੂ। ਇਹੀ ਕਿਤੇ ਸਾਡੇ ਮਨ ਦੀ ਬਿਰਤੀ ਬਣ ਜੇ ਗੁਰੂ ਦੇ ਦੁਆਰੇ ਆਉਣ ਦੀ ਤੇ ਨਾਮ ਜਪਣ ਦੀ, ਬਾਣੀ ਨਾਲ ਜੁੜਨ ਦੀ। ਬਾਣੀ ਨਾਲ ਜੁੜ ਗਿਆ, ਪਰਮਾਤਮਾ ਨਾਲ ਜੁੜ ਗਿਆ, ਬਾਣੀ ਨੇ ਸਾਡਾ ਜੀਵਨ ਸਵਾਰ ਦੇਣਾ ਜੀ। ਇੱਕੋ ਇੱਕ ਹੀ ਸਾਡੇ ਕੋਲੇ ਖਜ਼ਾਨਾ ਹੈ ਗੁਰੂ ਬਾਣੀ ਦਾ, ਜਿਹੜਾ ਸਾਡੇ ਜੀਵਨ ਨੂੰ ਹੀਰੇ ਵਰਗਾ ਬਣਾ ਦੇਗਾ। ਤੇ ਨਹੀਂ ਤਾਂ ਮਹਾਰਾਜ ਕਹਿੰਦੇ ਹੀਰੇ ਵਰਗ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜਨਮ ਤਾਂ ਤੈਨੂੰ ਪ੍ਰਭੂ ਪਰਮਾਤਮਾ ਨੇ ਮਨੁੱਖਾ ਜਨਮ ਤਾਂ ਹੀਰੇ ਵਰਗਾ ਦਿੱਤਾ, ਪਰ ਤੂੰ ਕੌਡੀਆਂ ਦੇ ਭਾਅ ਗਵਾ ਰਿਹਾ ਮਨੁੱਖ, ਕੌਡੀਆਂ ਦੇ ਭਾਅ ਸੁੱਟ ਰਿਹਾ ਇਹਨੂੰ। ਅੱਗੇ ਮਹਾਰਾਜ ਦੱਸਦੇ ਨੇ, ਕਰੀ ਕਿਰਪਾ ਪਾਰ ਬ੍ਰਹਮ ਸੁਆਮੀ, ਨਾਨਕ ਲਿਓ ਸਮਾਇਓ। ਪਹਿਲਾਂ ਮਹਾਰਾਜ ਨੇ ਦੱਸਿਆ ਵੀ ਭਟਕਦਾ ਭਟਕਦਾ ਜਦੋਂ ਮਨੁੱਖ ਬਹੁਤ ਥੱਕ ਗਿਆ ਤੇ ਗੁਰੂ ਦੇ ਦਰ ਤੇ ਆਇਆ। ਇੱਧਰ ਉੱਧਰ ਫਿਰਦਾ ਫਿਰਾਉਂਦਾ ਨਾ, ਘੁੰਮਦਾ ਘੁਮਾਉਂਦਾ ਸਾਰੇ ਪਾਸੇ ਦੇਖ ਕੇ ਥੱਕ ਗਿਆ। ਜਦੋਂ ਵੀ ਹੁਣ ਆਪਾਂ ਗੁਰੂ ਦੇ ਚਰਨੀਂ ਲੱਗਦੇ ਹਾਂ ਜਾ ਕੇ, ਜਦੋਂ ਲੱਗ ਗਿਆ ਫੇਰ ਕੀ ਕਹਿੰਦੇ ਨੇ ਮਹਾਰਾਜ? ਕਰੀ ਕਿਰਪਾ ਪਾਰ ਬ੍ਰਹਮ ਸੁਆਮੀ, ਨਾਨਕ ਲਿਓ ਸਮਾਇਓ। ਫੇਰ ਕੀ ਕਰਦਾ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਤਦੋਂ ਮਾਲਕ ਪ੍ਰਮਾਤਮਾ ਨੇ ਇਸ ਉੱਤੇ ਮਿਹਰ ਕੀਤੀ ਤੇ ਆਪਣੇ ਚਰਨਾਂ ਵਿੱਚ ਮਿਲਾ ਲਿਆ।
ਆ ਜਾ ਹੁਣੀ ਆ ਜਾ, ਗੱਲ ਸਮਝ ਲੱਗ ਗਈ ਜਦੋਂ ਤੈਨੂੰ, ਉਮਰ ਤੇਰੀ ਜਿੰਨੀ ਵੀ ਆ, ਹੁਣ ਤੈਨੂੰ ਸਮਝ ਲੱਗ ਗਈ, ਆ ਜਾ। ਜਿੰਨਾ ਕੁ ਸਮਾਂ ਤੂੰ ਗੁਰੂ ਦੇ ਸੰਗ ਬਿਤਾ ਲਿਆ ਨਾ, ਜਿੰਨਾ ਕੁ ਸਮਾਂ ਤੂੰ ਗੁਰੂ ਦੇ ਨਾਲ ਗਿਆਨ ਨਾਲ ਜੁੜ ਕੇ ਬਸਰ ਕਰ ਲਿਆ, ਲੇਖੇ ਲੱਗ ਗਿਆ ਸਮਝ ਲਓ। ਕੀਤੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ। ਗੁਰੂ ਜੀ ਕਹਿੰਦੇ ਆ ਇਹ ਗੱਲ ਵੀ ਤੇਰੇ ਜਿੰਨੇ ਵੀ ਕੀਤੇ ਔਗਣ ਆ ਫਿਰ ਬਖਸ਼ ਦੂਗਾ ਤੈਨੂੰ ਤੇ ਅੱਗੇ ਮਾਰਗ ਪਾ ਦੂ ਮਹਾਰਾਜ, ਤੈਨੂੰ ਗੁਰੂ ਸਾਹਿਬ ਜੀ ਪਰਮਾਤਮਾ ਵਾਲਾ ਰਸਤਾ ਦਿਖਾ ਦੇਗਾ। ਗੁਰੂ ਸਾਹਿਬ ਤਾਂ ਇਹ ਕਹਿੰਦੇ ਆ ਭਾਈ, ਮੰਨਣੀ ਨਹੀਂ ਮੰਨਣੀ ਹੁਣ ਮਨੁੱਖ ਤੇਰੀ ਮਰਜ਼ੀ ਆ। ਆਪਣੇ ਜੀਵਨ ਨੂੰ ਸਫਲਾ ਕਰਨਾ, ਚੁਰਾਸੀ ਦੇ ਗੇੜ ਵਿੱਚੋਂ ਨਿਕਲਣਾ, ਪਰਮਾਤਮਾ ਦੇ ਚਰਨਾਂ ਵਿੱਚ ਜੀਵ ਆਤਮਾ ਨੇ ਲੀਨ ਹੋਣਾ ਤਾਂ ਗੁਰੂ ਦੇ ਗਿਆਨ ਨਾਲ ਜੁੜ ਕੇ ਹੋਣਾ ਭਾਈ। ਦੇਵ ਗੰਧਾਰੀ ਪੰਜਵਾਂ, ਇਹ ਦੇਵ ਗੰਧਾਰੀ ਵਿੱਚ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਆਪਾਂ ਬਾਣੀ ਪੜ੍ਹ ਰਹੇ ਹਾਂ ਤੇ ਇੱਧਰ ਸੋਰਠ ਰਾਗ ਅੰਦਰ ਆਪਾਂ ਸ਼ਬਦ ਪੜ੍ਹਿਆ। ਇੱਥੇ ਵੀ ਮਹਾਰਾਜ ਨੇ ਦੱਸਿਆ, ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੇ ਵਿਲਲਾਤੀ। ਜੇ ਭਾਈ ਹਉਮੈ ਦੇ ਰੋਗ ਵਿੱਚ ਹੀ ਤੂੰ ਆਪਣਾ ਮਨ ਬਸਰ ਕਰ ਲਿਆ ਤਾਂ ਜਨਮ ਮਰੇ ਬਿਲਲਾਤੀ, ਬਿਲਕਦਾ ਹੀ ਮਰ ਜਾਏਗਾ। ਉੱਧਰ ਇਹ ਵੀ ਦੱਸਿਆ ਮਹਾਰਾਜ ਨੇ, ਇੱਧਰ ਵੀ ਮਹਾਰਾਜ ਦੱਸਦੇ ਨੇ, ਸਰਬ ਸੁਖਾ ਗੁਰ ਚਰਨ ਕਲਮਲ ਡਾਰਨ ਮਨਹਿ ਸਧਾਰਨ, ਇਹ ਆਸਰ ਮੋਹਿ ਤਰਨ। ਵੀ ਜੇ ਤੂੰ ਗੁਰੂ ਦਾ ਗਿਆਨ, ਗੁਰੂ ਦੇ ਗਿਆਨ ਦਾ ਆਸਰਾ ਲੈ ਲਏਗਾ ਭਾਈ, ਤਾਂ ਜੀਵਨ ਤੇਰਾ ਸਫਲ ਹੋ ਜਾਣਾ, ਤੂੰ ਤਰ ਜਾਏਗਾ ਸੰਸਾਰ ਸਮੁੰਦਰ ਤੋਂ। ਤੇ ਜੇ ਹਉਮੈ ਦਾ ਰੋਗ ਹੀ ਚੱਕੀ ਫਿਰਦਾ ਰਿਹਾ, ਹਉਮੈ ਹੰਕਾਰ ਵਿੱਚ ਹੀ ਰਿਹਾ, ਫਿਰ ਮਹਾਰਾਜ ਕਹਿੰਦੇ ਜਨਮ ਮਰੇ ਬਿਲ ਲਾਤੀ। ਜਨਮ ਤਾਂ ਤੂੰ ਫਿਰ ਭੋਗਦਾ ਪਰ ਬਿਲਕਦਾ ਹੀ ਭੋਗੇਗਾ। ਇਹ ਦੋ ਸ਼ਬਦ ਦੇਖ ਰਹੇ ਹਾਂ ਜੀ ਮਹਾਰਾਜ ਦੀ ਕਿਰਪਾ ਨਾਲ ਆਪਾਂ, ਗੁਰੂ ਦੀ ਕਿਰਪਾ ਸਦਕਾ। ਇੱਕ ਤਾਂ ਉਹ ਪਾਵਨ ਪਵਿੱਤਰ ਅੰਗ ਛੇ ਸੌ ਦਸ ਤੇ ਆਪਾਂ ਹੁਕਮਨਾਮੇ ਦੇ ਰੂਪ ਵਿੱਚ ਪੜ੍ਹਿਆ ਜਿਹੜਾ, ਉਹਦੇ ਵਿੱਚੋਂ ਕੁਛ ਅਰਥ ਨੂੰ, ਭਾਵ ਅਰਥ ਨੂੰ ਸਮਝ ਰਹੇ ਹਾਂ। ਤੇ ਬਾਕੀ ਜਿਹੜਾ ਆਪਾਂ ਲੜੀਵਾਰ ਕਰਦੇ ਹਾਂ ਪੰਜ ਸੌ ਇਕੱਤੀ ਤੇ ਸੁਭਾਏਮਾਨ ਸ਼ਬਦ ਹੈ, ਜਿਹੜਾ ਮਹਾਰਾਜ ਨੇ ਦੱਸਿਆ ਵੀ ਕਲਮਲ ਡਾਰਨ ਮਨਹਿ ਸਧਾਰਨ, ਇਹ ਆਸਰ ਮੋਹਿ ਤਰਨ। ਇਹ ਰਹਾਉ ਵਾਲਾ ਬੰਦਾ ਮਹਾਰਾਜ ਕਹਿੰਦੇ ਇਸ ਤਰ੍ਹਾਂ ਪਾਪ ਦੂਰ ਕਰ, ਇਸ ਤਰ੍ਹਾਂ ਪਾਪ ਦੂਰ ਕਰ ਦਿੰਦਾ ਹੈ, ਦਿੰਦੇ ਹਨ, ਮਨ ਨੂੰ ਸਹਾਰਾ ਮਿਲਦਾ ਹੈ ਤੇ ਇੰਜ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ ਭਾਈ।
ਪੂਜਾ ਅਰਚਾ ਸੇਵਾ ਬੰਦਨ ਇਹ ਟਹਿਲ ਮੋਹਿ ਕਰਨ। ਮੈਂ ਗੁਰੂ ਦੇ ਬਚਨਾਂ ਦੀ ਹੀ ਟਹਿਲ ਸੇਵਾ ਕਰਦਾ ਹਾਂ, ਇਹੀ ਮੇਰੇ ਵਾਸਤੇ ਦੇਵ ਪੂਜਾ ਹੈ, ਇਹੀ ਦੇਵੀ, ਇਹੀ ਦੇਵ ਮੂਰਤੀ ਅੱਗੇ ਚੰਦਨ ਆਦਿਕ ਦੀ ਭੇਟ ਹੈ, ਇਹੀ ਦੇਵਤੇ ਦੀ ਸੇਵਾ ਹੈ, ਇਹੀ ਦੇਵ ਮੂਰਤੀ ਅੱਗੇ ਨਮਸਕਾਰ ਹੈ। ਬਸ ਇਹੀ ਆ ਮੇਰੇ ਵਾਸਤੇ ਸਭ ਕੁਛ। ਵਰਤ, ਪੂਜਾ, ਇਸ਼ਨਾਨ, ਜਾਪ, ਜਪਣਾ, ਸਭ ਕੁਛ ਮੇਰੇ ਵਾਸਤੇ ਇਹੀ ਹੈ ਜੋ ਮੈਂ ਗੁਰੂ ਦੇ ਕਹਿਣੇ ਮੁਤਾਬਕ ਮੁਤਾਬਕ ਆਪਣਾ ਜੀਵਨ ਬਸਰ ਕਰ ਰਿਹਾ ਹਾਂ। ਅੱਗੇ ਮਹਾਰਾਜ ਨੇ ਦੱਸਿਆ, ਬਿਗਸੈ ਮਨ ਹੋਵੇ ਪਰਗਾਸਾ, ਬਹੁਰ ਨ ਗਰਭੇ ਪਰਨ। ਪਹਿਲੇ ਬੰਦ ਚ ਮਹਾਰਾਜ ਨੇ ਦੱਸਿਆ ਦੱਸਤਾ ਵੀ ਪੂਜਾ ਪੂਜਾ ਅਰਚਾ ਸੇਵਾ ਬੰਦਨ ਇਹ ਟਹਿਲ ਮੋਹਿ ਕਰਨ। ਇਹ ਸਾਰੀ ਪੂਜਾ, ਚੰਦਨ ਚੜਾਉਣਾ, ਪੂਜਾ ਮੂਰਤੀ ਦੀ ਪੂਜਾ ਕਰਨੀ, ਦੇਵਤੇ ਅੱਗੇ ਨਮਸਕਾਰ ਕਰਨੀ, ਮੇਰੇ ਵਾਸਤੇ ਇਹੀ ਆ ਗੁਰੂ ਦਾ ਗਿਆਨ। ਤੇ ਅਗਲੇ ਬੰਦ ਚ ਮਹਾਰਾਜ ਨੇ ਦੱਸਤਾ ਵੀ ਬਿਖਸੇ ਮਨ ਹੋਵੇ ਪਰਗਾਸਾ, ਬਹੁਰ ਨ ਗਰਭੇ ਪਰਨਾ। ਮਹਾਰਾਜ ਕਹਿੰਦੇ ਗੁਰੂ ਦੀ ਚਰਨੀ ਪਿਆ ਮਨ ਖਿੜ ਪੈਂਦਾ ਹੈ, ਆਤਮਿਕ ਜੀਵਨ ਦੀ ਸਮਝ ਪੈ ਜਾਂਦੀ ਹੈ ਤੇ ਮੁੜ ਮੁੜ ਜੂਨਾਂ ਦੇ ਗੇੜ ਵਿੱਚ ਨਹੀਂ ਪੈਂਦਾ। ਜਨਮ ਮਰਨ ਖਤਮ, ਬਾਰ-ਬਾਰ ਨਹੀਂ ਗਰਭ ਧਾਰਨ ਕਰਦਾ, ਬਾਰ-ਬਾਰ ਨਹੀਂ ਜਨਮ ਜੂਨੀ ਵਿੱਚ ਆਉਂਦਾ। ਸਫਲ ਮੂਰਤ ਪਰਸੋ ਸੰਤਨ ਕੀ, ਵਾਹ, ਇਹ ਧਿਆਨ ਇਹ ਧਿਆਨਾ ਧਰਨ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਮੈਂ ਸੰਤ ਜਨਾਂ ਦੇ ਚਰਨ ਪਰਸਦਾ ਹਾਂ, ਇਹੀ ਮੇਰੇ ਵਾਸਤੇ ਫਲ ਦੇਣ ਵਾਲੀ ਮੂਰਤੀ ਹੈ, ਇਹੀ ਮੇਰੇ ਵਾਸਤੇ ਮੂਰਤੀ ਦਾ ਧਿਆਨ ਧਰਨਾ ਹੈ। ਬਸ ਮੈਂ ਗੁਰੂ ਦੇ ਗਿਆਨ ਦੀ ਗੱਲ ਕਰਦਾ, ਗੁਰੂ ਦੇ ਗਿਆਨ ਨਾਲ ਜੁੜਿਆ ਤੇ ਗੁਰੂ ਦੇ ਬਚਨ ਸੁਣਦਾ ਤੇ ਸੁਣਾਉਣਾ, ਇਹੀ ਆ ਮੇਰੇ ਵਾਸਤੇ ਸਭ ਕੁਛ। ਮਹਾਰਾਜ ਕਹਿੰਦੇ ਨੇ ਇਹ ਪਾਵਨ ਪਵਿੱਤਰ ਅੰਗ ਪੰਜ ਸੌ ਇਕੱਤੀ ਤੇ ਸੁਭਾਏਮਾਨ ਸ਼ਬਦ ਆ ਜੀ। ਇੱਥੇ ਹੁਣ ਆਪਾਂ ਨੂੰ ਸਮਝ ਲੈਣਾ ਚਾਹੀਦਾ ਵੀ ਸਾਨੂੰ ਗੁਰੂ ਗਿਆਨ ਤੋਂ ਬਿਨਾਂ ਕੋਈ ਵੀ ਸਾਡਾ ਪਾਰ ਉਤਾਰਾ ਨਹੀਂ ਕਰ ਸਕਦਾ। ਨਾ ਕੋਈ ਦੇਵ ਮੂਰਤੀ ਦੀ ਪੂਜਾ, ਨਾ ਕਿਸੇ ਕਬਰ ਦੀ ਪੂਜਾ, ਨਾ ਕਿਸੇ ਵੀ ਕਿਸਮ ਦਾ ਕੋਈ ਧਰਮ ਦੇ ਨਾਂ 'ਤੇ ਕਰਮ ਕਰਨਾ ਸਾਡੇ ਵਾਸਤੇ ਲਾਭਦਾਇਕ ਨਹੀਂ ਹੈ। ਮਹਾਰਾਜ ਕਹਿੰਦੇ ਤੇਰੇ ਜੀਵਨ ਵਾਸਤੇ ਲਾਭਦਾਇਕ ਹੈ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਤੇ ਵੰਡ ਛਕਣਾ, ਦੁਨੀਆ ਵਿੱਚ ਵਿਚਰਦੇ ਭਲੇ ਦੇ ਕੰਮ ਕਰਨੇ, ਇਹੀ ਜੀਵਨ ਮਨੁੱਖਾ ਜੀਵਨ ਸਹੀ ਰਸਤਾ ਮਨੁੱਖੇ ਜਨਮ ਦਾ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਭਇਓ ਕਿਰਪਾਲ ਠਾਕੁਰ ਨਾਨਕ ਕੋ ਪਰਿਓ ਸਾਧ ਕੀ ਸ਼ਰਨ। ਕਿਹੜੇ ਸਾਧ ਦੀ? ਗੁਰੂ ਸਾਧੂ ਦੀ ਸ਼ਰਨ ਪੈਣਾ। ਸ਼ਰਨ ਕਿਵੇਂ ਪੈਣਾ? ਗੁਰੂ ਦੇ ਬਚਨ ਮੰਨ ਕੇ ਸਿਰ ਮੱਥੇ ਮੰਨਣੇ ਵੀ ਹਾਂ ਗੁਰੂ ਜੀ ਤੁਸੀਂ ਸੱਚ ਕਿਹਾ ਤੇ ਅਸੀਂ ਉਹਨਾਂ ਬਚਨਾਂ ਨੂੰ ਮੰਨ ਕੇ ਆਪਣੇ ਜੀਵਨ ਵਿੱਚ ਲਾਗੂ ਕਰਨਾ। ਇਹੀ ਸੱਚੀ ਪੂਜਾ ਹੈ, ਇਹੀ ਸੱਚੀ ਭਗਤੀ ਹੈ, ਇਹੀ ਸੱਚੀ ਬੰਦਗੀ ਹੈ, ਇਹੀ ਪ੍ਰਭੂ ਪਰਮਾਤਮਾ ਦਾ ਸਿਮਰਨ ਹੈ। ਅੱਗੇ ਮਹਾਰਾਜ ਦੱਸਦੇ, ਭਇਓ ਕਿਰਪਾਲ ਠਾਕੁਰ ਨਾਨਕ ਕੋ ਪਰਿਓ ਸਾਧ ਕੀ ਸ਼ਰਨ। ਗੁਰੂ ਸਾਧੂ ਦੀ ਸ਼ਰਨ ਪੈਣਾ ਭਾਈ, ਗੁਰੂ ਦੇ ਕਹੇ ਮੁਤਾਬਕ ਆਪਣਾ ਜੀਵਨ ਬਸਰ ਕਰਨਾ। ਜਦੋਂ ਦਾ ਮਾਲਕ ਪ੍ਰਭੂ ਮੈਂ, ਜਦੋਂ ਦਾ ਮਾਲਕ ਪ੍ਰਭੂ ਮੈਂ ਨਾਨਕ ਉੱਤੇ ਦਇਆਵਾਨ ਹੋਇਆ ਹੈ ਤੂੰ, ਮੈਂ ਗੁਰੂ ਦੀ ਸ਼ਰਨ ਪਿਆ ਹੋਇਆ ਹਾਂ। ਦੇਵ ਗੰਧਾਰੀ ਪੰਜਵਾਂ, ਇਹ ਸ਼ਬਦ ਆਪਾਂ ਕੱਲ੍ਹ ਨੂੰ ਲਵਾਂਗੇ ਜੀ। ਹੁਣ ਆਪਾਂ ਅਰਦਾਸ ਬੇਨਤੀ ਕਰਦੇ ਹਾਂ। ਦੇਵ ਗੰਧਾਰੀ ਪੰਜਵਾਂ ਦੇ ਵਿੱਚ ਮਹਾਰਾਜ ਕਹਿੰਦੇ ਨੇ, ਆਪਣੇ ਹਰ ਪੈ ਬੇਨਤੀ ਕਹੀਏ, ਆਪਣੇ ਗੁਰੂ ਨੂੰ ਆ ਕੇ ਜੋ ਕੁਛ ਕਹਿਣਾ ਗੁਰੂ ਨੂੰ ਕਹੋ ਜੀ। ਜਿਹੋ ਜਿਹਾ ਵੀ ਸਮਾਂ, ਖੁਸ਼ੀ ਦਾ ਮੌਕਾ, ਸ਼ੁਕਰਾਨਾ ਕਰੋ, ਆ ਕੇ ਗੁਰੂ ਨੂੰ ਦੱਸੋ, ਗੁਰੂ ਨਾਲ ਖੁਸ਼ੀ ਸਾਂਝੀ ਕਰੋ। ਕੋਈ ਮੁਸ਼ਕਲ ਆ ਜੀਵਨ ਦੇ ਵਿੱਚ ਮਾੜੀ ਮੋਟੀ ਤਾਂ ਗੁਰੂ ਨੂੰ ਆ ਕੇ ਦੱਸੋ ਵੀ ਮਹਾਰਾਜ ਸੱਚੇ ਪਾਤਸ਼ਾਹ ਜੀ ਆ ਮੁਸ਼ਕਲ ਆ, ਕਿਰਪਾ ਕਰੋ। ਜੋ ਕੁਛ ਵੀ ਕਹਿਣਾ ਗੁਰੂ ਨੂੰ ਆ ਕੇ ਕਹਿਣਾ। ਇਹ ਗੁਰੂ ਸਦ ਸੁਣਦਾ ਸਦ ਵੇਖਦਾ। ਗੁਰੂ ਸਾਨੂੰ ਸੁਣਦਾ ਵੀ ਆ, ਵੇਖਦਾ ਵੀ ਆ। ਸਾਡੇ ਸਾਰੇ ਕਾਰਜ ਗੁਰੂ ਹੀ ਸਵਾਰਦਾ, ਆਪਣਾ ਪ੍ਰੈਕਟੀਕਲ ਵੀ ਹੈ। ਬੱਚੀ ਬੱਚੇ ਦਾ ਆਨੰਦ ਕਾਰਜ ਕਰਨਾ ਤਾਂ ਵੀ ਗੁਰੂ ਦੇ ਹਜ਼ੂਰੀ ਆ ਕੇ ਆਨੰਦ ਕਾਰਜ ਦੀ ਰਸਮ ਹੁੰਦੀ ਹੈ ਤਾਂ ਤਾਂ ਉਹ ਨੇਪਰੇ ਚੜ੍ਹਦਾ। ਕੋਈ ਜੀਵ ਚੜ੍ਹਾਈ ਕਰ ਗਿਆ, ਫਿਰ ਵੀ ਆਪਾਂ ਸਹਿਜ ਪਾਠ ਕਰਦੇ ਹਾਂ, ਅੰਤਮ ਅਰਦਾਸ ਹੁੰਦੀ ਹੈ, ਫਿਰ ਵੀ ਸਾਡਾ ਕੰਮ ਸਫਲ ਉਹ ਹੁੰਦਾ। ਦੋਨੇ ਹੋ ਗਏ ਨਾ, ਉਹ ਆਪਣਾ ਪ੍ਰੈਕਟੀਕਲ ਆ, ਸਾਹਮਣੇ ਸਾਰਿਆਂ ਨੂੰ ਪਤਾ। ਜਿਹੜੇ ਆਪਣੇ ਜੀਵ ਆਤਮਾ ਵਾਲੇ ਕਰਮ ਨੇ, ਸਾਰੇ ਕੰਮ ਨੇ, ਉਹ ਵੀ ਗੁਰੂ ਦਾ ਗਿਆਨ ਹੀ ਕਰੇਗਾ। ਹੋਰ ਕਿਸੇ ਨੇ ਕੁਛ ਨਹੀਂ ਸਵਾਰਨਾ ਭਾਈ। ਗੁਰੂ ਨਾਨਕ ਨਾਮ ਬਾਣੀ ਨਾਲ ਜੁੜੀਏ ਤੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਆ ਆਪਾਂ।